ਪੁਲਿਸ ਦੇ ਪੰਜ ਚੁੰਡਾਂ ਤੇ ਚਿੱਟਾ ਵਿਕਦਾ ਹੈ, ਪਰ ਪੁਲਿਸ ਨਹੀਂ ਰੋਕ ਰਹੀ।
ਹੂੰ। ਹੂੰ।
ਹਾਰਨ ਮਾਰਦੀ ਆ ਹੌਲੀ ਕਰਨ, ਪੈਸੇ ਫੜਨ ਮਾਰੀ।
ਹੂੰ ਹੂੰ ਹੂੰ
ਸਾਡੀ ਕੋਈ ਸੁਣਾਈ ਨਹੀਂ ਹੈਗੀ ਇੱਥੇ।
ਹੂੰ।
ਸਾਡੇ ਐਮਪੀ ਹੋਰੀ ਵੀ ਐ, ਉਹਨਾਂ ਨੂੰ ਕੋਈ ਸਿਪਾਹੀ ਨਹੀਂ ਹੱਥ ਚੱਕਦਾ। ਅਸੀਂ ਕੋਈ ਚੱਕਾਂਗੇ ਉਹਨਾਂ ਨੂੰ?
ਹੂੰ।
ਸਾਡੇ ਬਾਅਦ ਤਾਂ ਕੁਝ ਵੀ ਨਹੀਂ ਉਹ।
ਹੂੰ ਹੂੰ ਹੂੰ।
ਤੁਹਾਡੇ ਬਾਅਦ ਲੀਡਰ ਹੋਣ, ਸਾਡੇ ਬਾਅਦ ਲੀਡਰ ਨਹੀਂ ਹੈਗੇ।
ਕਦੇ ਕਦੇ ਜਾ ਕੇ ਉਹਨਾਂ ਕੋਲੇ ਤੁਸੀਂ?
ਬਥੇਰੋ ਬਿਲਕੇ ਲੋਕ ਲੋਕ ਜਾ ਕੇ, ਸਾਡੇ ਸਰਪੰਚ ਵੀ ਜਾ ਕੇ ਮੇਜਰ ਭੱਟੀ ਨੇ ਬਹੁਤ ਤਕੜੇ ਭਾਸ਼ਣ ਦਿੱਤੇ ਸੀਗੇ।
ਹੂੰ।
ਕਹਿੰਦਾ ਪਿੰਡ ਨੂੰ ਬਚਾ ਲਾ ਓਏ, ਤੂੰ ਐਮਪੀ ਐ।
ਹੂੰ ਹੂੰ। ਹੂੰ।
ਕਹਿੰਦਾ ਆਪ ਤੂੰ ਬਚਾ, ਸਰਪੰਚ ਬਚਾਊ ਕਿ ਐਮਪੀ ਦੇ ਹੱਥ ਹੁੰਦਾ ਡੋਰ।
ਹੂੰ। ਹੂੰ ਹੂੰ
ਹਾਂ, ਚਿੱਟੇ ਤੋਂ ਬਚਣ।
ਹੂੰ।
ਸਾਨੂੰ ਬਹੁਤ ਦੁੱਖ ਹੈ ਇਹਨਾਂ ਦਾ।
ਹੂੰ।
ਅਸੀਂ ਜਿਹਦੇ ਵੱਲ ਵੇਖਦੇ ਹਾਂ, ਕਿਸੇ ਦੀ ਰੂਹ ਸ਼ੂ ਹੈਗੀ ਹੈਗੀ ਪਹਿਲਾਂ?
ਹੂੰ।
ਹੈਗੀ ਕਿਸੇ ਦੀ ਰੂਹ?
ਹੂੰ।
ਕਿਸੇ ਦੇ ਮੱਚੇ ਮੱਚੇ ਪਏ ਹੈਗੇ। ਇਹ ਜੇ ਸ- ਸਰਕਾਰ ਨੇ ਚਲਾਇਆਗਾ, ਫਿਰ ਪਿੰਡਾਂ 'ਚ ਵੇਚਣ ਉਹਦੇ ਪੈਸੇ ਦਾ ਮਸਲਾ ਹੈ, ਬੰਦੇ ਦਾ ਕੋਈ ਮਸਲਾ ਨਹੀਂ ਹੈਗਾ।
ਹੂੰ। ਹੂੰ।
ਪੈਸੇ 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 ਦਾ ਮਸਲਾ ਹੈ, ਬੰਦੇ ਦੀ ਕੋਈ ਸੁਣਾਈ ਨਹੀਂ ਹੈਗੀ।
ਹੂੰ।
ਬੰਦਾ ਤਾਂ ਖਤਮ ਹੋਣਾ ਚਾਹੀਦਾਗਾ, ਪਰ ਸਾਡਾ ਚਿੱਟਾ ਵਿੱਚ ਬ- ਵਿਕਣਾ ਚਾਹੀਦਾਗਾ।
ਹੂੰ। ਐਂ ਕਹਿੰਦੇ ਆ, ਐਵੇਂ ਕਹਿੰਦੇ ਆ।
ਹਾਂ ਹਾਂ, ਇਹ ਕਹਿੰਦੇ ਹੈਗੇ। ਫਿਰ ਸਾਡੇ ਬਹੁਤ ਭੋਗ ਪੈਂਦੇ ਹੈਗੇ।
ਹੂੰ।
ਆ ਇੱਕ ਤਾਂ ਵੀਰਵਾਰ ਨੂੰ ਪਊਗਾ ਕਿ ਕਿਹੜੇ ਦਿਨ ਨੂੰ ਪਊਗਾ?
ਹੂੰ।
ਵੀਰਵਾਰ ਨੂੰ ਪਊਗਾ।
ਹੂੰ।
ਛੋਟੇ ਛੋਟੇ ਏਡੇ ਏਡੇ ਬੱਚੇ ਲੈ, ਏਡੇ ਏਡੇ ਬੱਚਿਆਂ ਨੂੰ ਕੀ ਸੁਭੂ ਖੇਡਣ ਜਾਂਦੇ ਆ।
ਹੂੰ।
ਇੱਕ ਕੱਲ ਸਰਦੂਲਗੜ੍ਹ ਵਾ- ਮਰ ਗਿਆ।
ਹੂੰ।
ਹੁਣ ਅਸੀਂ ਤੁਹਾਨੂੰ ਕੀ ਦੱਸੀਏ ਜੀ? ਪੁੱਤ, ਅਸੀਂ ਤਾਂ ਨਾ ਹਾਰ ਗਏ।
ਹੂੰ।
ਲ- ਜਿਹਦਾ ਮਰ ਜਾਂਦਾ ਲੱਕੜਾਂ ਦੇ ਆਉਂਦਾ, ਕੋਈ ਨਿਕਲ ਲੈਂਦਾ ਗਾ।
ਜੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਨਗਰ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ। ਸਾਡੇ ਬੱਚੇ ਨਸ਼ਿਆਂ ਤੇ ਲੱਗ ਰਹੇ ਨੇ, ਘਰੇ ਬੁੜੀਆਂ ਦੇ ਢੋਲੀਆਂ ਚ ਆਟੇ ਨਹੀਂ ਛੱਡਦੀ।
ਅੱਛਾ।
ਹੱਥ ਬੰਨ੍ਹ ਕੇ ਬੇਨਤੀ ਹੈ, ਨਸ਼ਾ ਸਾਡੇ ਨਗਰ ਦੇ ਵਿੱਚੋਂ ਬੰਦ ਹੋਣਾ ਚਾਹੀਦਾ।
ਚਿੱਟਾ ਖਤਮ ਹੋਣਾ ਚਾਹੀਦਾ।
ਹੂੰ।
ਜਿਹਦੇ ਇੱਕ ਨੇ ਉਹ ਵੀ ਗਲ ਗਏ, ਜਿਹਦੇ ਦੋ ਨੇ ਉਹ ਵੀ ਗਲ ਗਏ, ਜਿਹਦੇ ਕੱਲਾ ਉਹਨਾਂ ਦਾ ਗਲ ਨਹੀਂ ਗਲਣਾ।
ਹੂੰ। ਹੂੰ।
ਕੋਈ ਚੀਜ਼ ਨਹੀਂ ਛੱਡਦੇ ਘਰੋਂ। ਮਾਮਾ ਕਿੰਨਾ ਕੁ ਚਿਰ ਦੇਣਗੀਆਂ? ਤੇ ਜਦੋਂ ਚੱਕਦੇ ਨੇ ਰਸਾ, ਫਿਰ ਜਦੋਂ ਕੋਈ ਪੈਸੇ ਨਹੀਂ ਦਿੰਦੀ ਮਾਂ ਤਾਂ ਚੱਕ ਕੇ ਰਸਾ ਲੰਪਣਗੇ, ਫਿਰ ਮਾਂ ਕਿੰਨਾ ਕੁ ਚਿਰ ਰੱਖੀ ਰੱਖੂਗੀ?
ਹੂੰ। ਹੂੰ।
ਆਹ ਜਿਹੜੀਆਂ ਟੋਲੀਆਂ ਨੇ, ਟੋਲੀਆਂ ਇੱਕ ਦੂਜੇ ਦੀ ਜਮਾ ਜਾੜੀ ਖੋ ਦਿੰਦੀਆਂ।
ਹੂੰ। ਹੂੰ। ਅੱਛਾ।
ਅਸੀਂ ਤਾਂ ਇਹੀ ਹੱਥ ਬੰਨ ਕੇ ਬੇਨਤੀ ਵੀ ਅਸੀਂ ਤਾਂ ਵੋਟਾਂ ਫੇਰ ਪਾਵਾਂਗੇ ਜੇ ਸਾਡੇ ਪਿੰਡ ਚੋਂ ਚਿੱਟਾ ਜਾਊਗਾ।
ਜੇ ਅਸੀਂ ਨਾ ਸੁਧਾਰਾਂਗੇ, ਗਾਹਾਂ ਸਾਡੇ ਦੂ ਬੱਚੇ ਜਿਹੜੇ ਹੋਰ ਹੋਣਗੇ, ਉਹ ਵੀ ਦੇਖ ਵਿਗੜਨਗੇ।
ਜ਼ਿਆਦਾ ਹੋਰ ਮਾਹੌਲ ਬਿਲਕੁਲ।
ਸਾਡੀ ਮਾਂ ਪਿਓ ਦੀ ਆਤਮਾ ਬਹੁਤ ਦੁਖਦੀ ਜਦੋਂ ਘਰੋਂ ਚੱਕ ਕੇ ਜੀ ਆਟਾ ਵੀ ਵੇਚ ਦਿੰਦੇ ਆ, ਬੱਠਲ ਬਾਲਟੀਆਂ ਵੀ ਵੇਚੀ ਜਾਂਦੇ ਆ, ਘਰਾਂ 'ਚ ਚੋਰੀਆਂ ਕਰੀ ਜਾਂਦੇ ਨੇ।
ਹੂੰ। ਹੂੰ।
ਦੱਸੋ ਅਸੀਂ ਕੀ ਕਰੀਏ?
ਹੂੰ। ਬਿਲਕੁਲ।
ਹੁਣ ਮੇਰੇ ਵਰਗੀ ਦਿਹਾੜੀ ਵਾਗੀ, ਮੇਰੇ ਜੇਠ ਦੇ ਮੁੰਡੇ ਨੇ ਚੱਕ ਕੇ ਮੇਰਾ ਬੱਠਲ ਹੀ ਵੇਚਤਾ ਲੈ ਦੱਸ।
ਬਾਕੀ ਰੋੜੀ ਦੇ ਜਿਹੜੀ ਪੁਲਿਸ ਹੈ, ਜਿਹੜੀ ਪੁਲਿਸ ਹੈਗੀ ਉਹ ਚੱਕਦੀ ਪੀਣ ਵਾਲਿਆਂ ਨੂੰ ਆ, ਜਿਹੜੇ ਨਸ਼ਾ ਕਰਦੇ ਨੇ ਮੁੰਡੇ ਉਹਨਾਂ ਨੂੰ ਚੱਕਦੀ ਆ। ਜਿਹੜੇ ਮੁੰਡੇ ਵੇਚਦੇ ਨੇ ਨਸ਼ਾ ਉਹਨਾਂ ਨੂੰ ਤਾਂ ਬਾਹਰ ਦੀ ਪੁਲਿਸ ਲੈ ਕੇ ਜਾਂਦੀ ਆ।
ਘਰ ਘਰ ਚੋਂ ਲੇਡੀਜ਼ਾਂ ਨਿਕਲਾਂਗੀਆਂ ਔਰ ਸੜਕਾਂ ਤੇ ਬੈਠਣਗੀਆਂ।
ਹੂੰ। ਹੂੰ।
ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਵਾਂਗੇ ਅਸੀਂ।
ਅਸੀਂ ਕਸਮ ਦਿੰਨੇ ਆ, ਤਨੋਂ ਮਨੋਂ ਕਸਮ ਦਿੰਨੇ ਆ ਕਿ ਅਸੀਂ ਸੋਹਾ ਪਾ ਕੇ ਤੁਹਾਡੇ ਨਾਲ ਦਿਲੋਂ ਚੱਲਾਂਗੇ। ਜਿੰਨੀ ਅਸੀਂ ਸਰਕਾਰ ਦੇ ਅੱਗੇ ਗੁਹਾਰ ਲਾ ਸਕੇ, ਓਨੀ ਆਵਾਜ਼ ਅਸੀਂ ਸਰਕਾਰ ਤੱਕ ਚੱਕਾਂਗੇ। ਇਹ ਮੈਂ ਸਭ ਦੇ ਸਾਹਮਣੇ ਇੱਥੇ ਕਸਮ ਖਾ ਕੇ ਜਾਂਦੀ ਹਾਂ ਕਿ ਅਸੀਂ ਨਸ਼ੇ ਦੇ ਵਪਾਰੀ ਨਾ ਤਾਂ ਹੈਗੇ ਸੀ ਤੇ ਨਾ ਹੀ ਹੋਈਏ ਕਦੇ ਵੀ। ਅੱਜ ਤੱਕ ਅਸੀਂ ਆ ਬੱਚੇ ਖੜੇ ਨੇ ਸਾਰੇ, ਨਸ਼ੇ ਵਾਸਤੇ ਕਦੇ ਵੀ ਸਾਡਾ ਕੋਈ ਰੋਲ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਦੋ ਹਜ਼ਾਰ ਚੌਵੀ ਦੀਆਂ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਤੇ ਪਹਿਲਾਂ ਜਿਹੜੇ ਚੋਣਾਂ ਦੇ ਵਿੱਚ ਮੁੱਦੇ ਹੁੰਦੇ ਸੀਗੇ, ਪਾਣੀ ਦਾ ਮੁੱਦਾ ਹੁੰਦਾ ਸੀ, ਲੋਕਾਂ ਦੇ ਗਲੀਆਂ ਨਾਲੀਆਂ ਦਾ ਹੁੰਦਾ ਸੀ, ਤੇ ਉਹ ਸਮੱਸਿਆ ਤੋਂ ਬਾਅਦ ਹੁਣ ਇਸ ਵਾਰ ਸਭ ਤੋਂ ਵੱਡਾ ਮਸਲਾ ਹੈ ਜਿਹੜਾ ਉਹ ਨਸ਼ੇ ਦਾ ਹੈ। ਪਿੰਡਾਂ ਦੇ ਵਿੱਚ ਜਦੋਂ ਵੀ ਕੋਈ ਲੀਡਰ ਜਾਂਦੇ ਆ ਤਾਂ ਨਸ਼ੇ ਦਾ ਮੁੱਦਾ ਜਿਹੜਾ ਉਹ ਸਭ ਤੋਂ ਪਹਿਲਾਂ ਹੈ। ਪਿੱਛੇ ਜੇ ਮੁੱਖ ਮੰਤਰੀ ਸਾਹਿਬ ਖੁਦ ਵੀ ਇਹ ਕਹਿ ਕੇ ਗਏ ਸੀ ਕਿ ਸਰਸੇ ਦੇ ਵਿੱਚ ਜਿਹੜੀ ਬਹੁਤ ਵੱਡੀ ਸਮੱਸਿਆ ਨਸ਼ੇ ਦੀ ਹੈ ਉਹਨੂੰ ਹੱਲ ਕਰਾਂਗੇ, ਹਜੇ ਤੱਕ ਨਹੀਂ ਹੋਇਆ। ਬਹੁਤ ਸਾਰੇ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਕੋਈ ਬਾਹਲਾ ਫਰਕ ਨਹੀਂ ਪਿਆ। ਪ੍ਰਸ਼ਾਸਨ ਹੈ ਜਿਹੜਾ, ਪੁਲਿਸ ਪ੍ਰਸ਼ਾਸਨ ਨੇ ਵੀ ਜ਼ੋਰ ਲਾ ਕੇ ਦੇਖ ਲਿਆ, ਕਿਤੇ ਨਾ ਕਿਤੇ ਕੁਝ ਟਾਈਮ ਵਾਸਤੇ ਜ਼ਰੂਰ ਕੋਈ ਫਰਕ ਪੈਂਦਾ ਹੋਊਗਾ, ਪਰ ਅਮਰ ਬੇਲ ਵਾਂਗੂ ਇਹ ਵੱਧਦਾ ਹੀ ਜਾ ਰਿਹਾ ਹੈ। ਛੋਟੇ ਛੋਟੇ ਨੌਜਵਾਨ ਵੀਰ ਹੈ, ਛੋਟੇ ਛੋਟੇ ਬੱਚੇ ਹੈ, ਇਸ ਨਸ਼ੇ ਦੀ ਭੇਟ ਚੜ੍ਹਦੇ ਜਾ ਰਹੇ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਕਾਲਿਆਂ ਵਾਲੀ ਹਲਕੇ ਦੇ ਪਿੰਡ ਰੋੜੀ। ਰੋੜੀ ਖੁਦ ਪਹਿਲਾਂ ਵਿਧਾਨ ਸਭਾ ਹਲਕਾ ਰਿਹਾ, ਚੌਟਾਲਾ ਪਰਿਵਾਰ ਦਾ ਜਿਹੜਾ ਗੜ੍ਹ ਰਿਹਾ ਇਹ, ਔਰ ਇਸ ਟਾਈਮ ਇਹ ਕਾਲਿਆਂ ਵਾਲੀ ਹਲਕੇ ਦੇ ਵਿੱਚ ਪੈਂਦਾ ਰੋੜੀ। ਔਰ ਰੋੜੀ ਦੇ ਵਿੱਚ ਪਹਿਲਾਂ ਵੀ ਲੋਕਾਂ ਵੱਲੋਂ ਕਈ ਵਾਰ ਇਕੱਠ ਕਰਕੇ ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਚੁੱਕੀ ਹੈ, ਪਰ ਕਿਤੇ ਨਾ ਕਿਤੇ ਹੈ ਇਹ ਨਾਕਾਮ ਹੁੰਦੇ ਨਜ਼ਰ ਆਏ ਆ। ਤੇ ਅੱਜ ਇਸ ਪਿੰਡ ਦੇ ਵਿੱਚ ਫਿਰ ਪਹੁੰਚੇ ਆ ਤੇ ਇਸ ਗਲੀ ਮੁਹੱਲੇ ਦੇ ਵਿੱਚ ਪਿੰਡ ਦੀਆਂ ਔਰਤਾਂ ਇਕੱਠੀਆਂ ਹੋਈਆਂ ਤੇ ਉਸ ਮਸਲੇ ਨੂੰ ਲੈ ਕੇ ਅੱਜ ਇਹਨਾਂ ਦਾ ਕੀ ਪਲਾਨਿੰਗ ਆਪਾਂ ਗੱਲਬਾਤ ਕਰਾਂਗੇ।
ਸਮੱਸਿਆ ਤਾਂ ਸਾਡੇ ਇਹੀ ਹੈ ਵੀ ਅਸੀਂ ਸਾਡੇ ਪਿੰਡ 'ਚ ਕੋਈ ਸਾਡੀ ਪੰਚਾਇਤ ਨੇ ਨਹੀਂ ਸੁਣੀ। ਸਾਡੇ ਬਿੰਦੂ ਸ਼ਰਮਾ ਕੋਲੇ ਅਸੀਂ ਗਏ ਨਹੀਂ, ਸਾਰ ਨੂੰ ਅਸੀਂ ਜਮਾ ਬਰਬਾਦ ਹੋ ਚੁੱਕੇ ਪਿੰਡ ਦਾ ਸਾਡਾ ਰੋੜੀ ਦਾ।
ਹੂੰ ਹੂੰ ਹੂੰ
ਪੁਲਿਸ ਦੇ ਪੰਜ ਚੁੰਡਾਂ ਤੇ ਚਿੱਟਾ ਵਿਕਦਾ ਹੈ, ਪਰ ਪੁਲਿਸ ਨਹੀਂ ਰੋਕ ਰਹੀ।
ਹੂੰ ਹੂੰ
ਹਾਰਨ ਮਾਰਦੀ ਹੈ ਹੌਲੀ ਕਰਨ, ਪੈਸੇ ਫੜਨ ਮਾਰੀ।
ਹੂੰ ਹੂੰ ਹੂੰ
ਸਾਡੀ ਕੋਈ ਸੁਣਾਈ ਨਹੀਂ ਹੈਗੀ ਇੱਥੇ।
ਹੂੰ
ਸਾਡੇ ਐਮਪੀ ਹੋਰੀ ਵੀ ਹੈ, ਉਹਨਾਂ ਨੂੰ ਕੋਈ ਸਿਪਾਹੀ ਨਹੀਂ ਹੱਥ ਚੱਕਦਾ, ਅਸੀਂ ਕੋਈ ਚੱਕਾਂਗੇ ਉਹਨਾਂ ਨੂੰ?
ਹੂੰ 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 ਹੂੰ।
ਸਾਡੇ ਪਾਸ ਤਾਂ ਕੁਝ ਵੀ ਨਹੀਂ ਹੋ। ਤੁਹਾਡੇ ਬਾਅਦ ਲੀਡਰ ਹੋਣ, ਸਾਡੇ ਬਾਅਦ ਲੀਡਰ ਨਹੀਂ ਹੈਗੇ।
ਕਦੇ ਕਦੇ ਜਾ ਕੇ ਉਹਨਾਂ ਕੋਲੇ ਤੁਸੀਂ?
ਬਥੇਰੋ ਬਲਕੇ ਲੋਕ ਲੋਕ ਜਾ ਕੇ ਸਾਡੇ ਸਰਪੰਚ ਵੀ ਜਾ ਕੇ ਮੇਜਰ ਭੱਟੀ ਨੇ ਬਹੁਤ ਤਕੜੇ ਭਾਸ਼ਣ ਦਿੱਤੇ ਸੀਗੇ, ਕਹਿੰਦਾ ਪਿੰਡ ਨੂੰ ਬਚਾ ਲਾ ਓਏ, ਤੂੰ ਐਮਪੀ ਹੈ, ਕਹਿੰਦਾ ਆਪ ਤੂੰ ਬਚਾ, ਸਰਪੰਚ ਬਚਾਊ ਕਿ ਐਮਪੀ ਦੇ ਹੱਥ ਹੁੰਦਾ ਡੋਰ, ਕਿਹਦੇ ਹੱਥ ਡੋਰ ਹੁੰਦੀ ਹੈ?
ਹੂੰ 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 ਸਹੀ ਸਹੀ।
ਫਿਰ ਦੂਜਾ ਨੰਬਰ ਆ, ਘਰਾਂ 'ਚ ਚੋਰੀਆਂ ਹੋ ਰਹੀਆਂ, ਕੌਣ ਕਰਾ ਰਿਹਾ?
ਹੂੰ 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 ਹੂੰ
ਚਿੱਟੇ ਵਾਲੇ ਕਰਾ ਰਹੇ ਆ। ਉਹਨਾਂ ਦੀ ਮਜਬੂਰੀ ਬਣ ਗਈ ਜਵਾਕਾਂ ਦੀ, ਘਰੋਂ ਪੈਸਾ ਮਿਲਦਾ ਨਹੀਂ ਉਹਨਾਂ ਨੂੰ, ਉਹ ਕਿੱਥੋਂ ਲਿਆਉਣ?
ਹੂੰ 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 ਹੂੰ
ਘਰੇ ਬਰਬਾਦੀ ਹੋ ਗਈ ਘਰ ਦੀ।
ਹੂੰ ਹੂੰ
ਸਾਡਾ ਇਹੀ ਹੈ, ਸਾਡੇ ਪੋਤੇ ਪੁੱਤ ਆ ਚਿੱਟੇ ਤੇ ਬਚਣ।
ਹੂੰ
ਸਾਨੂੰ ਬਹੁਤ ਦੁੱਖ ਹੈ ਇਹਨਾਂ ਦਾ।
ਹੂੰ
ਅਸੀਂ ਜਿਹਦੇ ਵੱਲ ਵੇਖਦੇ ਹਾਂ, ਕਿਸੇ ਦੀ ਰੂਹ ਸ਼ੂ ਹੈਗੀ ਹੈਗੀ ਪਹਿਲਾਂ?
ਹੂੰ
ਹੈਗੀ ਕਿਸੇ ਦੀ ਰੂਹ? ਕਿਸੇ ਦੇ ਮੱਚੇ ਮੱਚੇ ਪਏ ਹੈਗੇ। ਇਹ ਜੇ ਸ- ਸਰਕਾਰ ਨੇ ਚਲਾਇਆਗਾ ਫਿਰ ਪਿੰਡਾਂ 'ਚ ਵੇਚਣ ਵਾਲੇ ਪੈਸੇ ਦਾ ਮਸਲਾ ਹੈ, ਬੰਦੇ ਦਾ ਕੋਈ ਮਸਲਾ ਨਹੀਂ ਹੈਗਾ।
ਹੂੰ
ਪੈਸੇ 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 ਦਾ ਮਸਲਾ ਹੈ, ਬੰਦੇ ਦੀ ਕੋਈ ਸੁਣਾਈ ਨਹੀਂ ਹੈਗੀ। ਬੰਦਾ ਤਾਂ ਖਤਮ ਹੋਣਾ ਚਾਹੀਦਾਗਾ, ਪਰ ਸਾਡਾ ਚਿੱਟਾ ਵਿੱਚ ਬ- ਵਿਕਣਾ ਚਾਹੀਦਾਗਾ।
ਹੂੰ। ਐਂ ਕਹਿੰਦੇ ਆ, ਐਵੇਂ ਕਹਿੰਦੇ ਆ।
ਹਾਂ, ਇਹ ਕਹਿੰਦੀ ਹੈਗੀ, ਫਿਰ ਐਂ ਕਹਿੰਦੀ ਹੈ ਜੋ ਵੇਚਣ ਆਉਂਦੇ ਬੱਚੇ ਲੈ ਲਏ ਆ ਜੋ ਲਾਏ ਹੋਏ ਆ ਇਹ।
ਹੂੰ ਹੂੰ
ਕੋਈ ਇਹ ਕੀ ਪਤਾ ਹੈ, ਪਹਿਲਾਂ ਮੁਫਤ ਦਿੰਦੇ ਹੋਣਗੇ ਕਿ ਪੈਸਾ ਦਾ ਦਿੰਦੇ ਹੋਣਗੇ, ਉਹ ਪਰਮਾਤਮਾ ਨੂੰ ਪਤਾਗਾ।
ਹੂੰ
ਹੈ। ਪਰ ਅ- ਅੱਜ ਤਾਂ ਅੱਜ ਤਾਂ ਦੋ ਸਾਈ ਨੂੰ ਰੋਂਦਾ ਕੋਈ, ਕੋਈ ਹੱਥ ਰੋਂਦਾ ਦੋ ਸਾਈ ਨੂੰ, ਕੋਈ ਤੜਕੇ ਰੋਂਦਾ ਦੋ ਸਾਈ ਨੂੰ। ਜੇ ਨਹੀਂ ਮਾਪਿਓ ਦਿੰਦੇ ਤਾਂ ਮਰ ਜਾਂਦੇ ਹੈਗੇ ਖਾ ਕੇ।
ਹੂੰ। ਕਿੰਨੀਆਂ ਕੁ ਮੌਤਾਂ ਹੋ ਗਈਆਂ?
ਵਾਧੂ, ਸਾਡੇ ਤਾਂ ਸਾਡੇ ਪਤਾ ਹੀ ਨਹੀਂ।
ਚਾਰ ਦਿਨ ਭੋਗ ਪੈਂਦੇ ਡੇਲੀ ਬਾਈ।
ਹਾਂ, ਸਾਡੇ ਬਹੁਤ ਭੋਗ ਪੈਂਦੇ ਹੈਗੇ।
ਹੂੰ।
ਆ ਇੱਕ ਤਾਂ ਵੀਰਵਾਰ ਨੂੰ ਪਊਗਾ ਕਿ ਕਿਹੜੇ ਦਿਨ ਨੂੰ ਪਊਗਾ? ਵੀਰਵਾਰ ਨੂੰ ਪਊਗਾ। ਛੋਟੇ ਛੋਟੇ ਏਡੇ ਏਡੇ ਬੱਚੇ ਲੈ, ਏਡੇ ਏਡੇ ਬੱਚਿਆਂ ਨੂੰ ਕੀ ਸੁਭੂ ਖੇਡਣ ਜਾਂਦੇ ਆ। ਇੱਕ ਕੱਲ ਸਰਦੂਲਗੜ੍ਹ ਮਰ ਗਿਆ। ਹੁਣ ਅਸੀਂ ਤੁਹਾਨੂੰ ਕੀ ਦੱਸੀਏ ਜੀ ਪੁੱਤ, ਅਸੀਂ ਤਾਂ ਨਾ ਹਾਰ ਗਏ। ਲ- ਜਿਹਦਾ ਮਰ ਜਾਂਦਾ ਲੱਕੜਾਂ ਦੇ ਆਂਦਾ, ਕੋਈ ਨਿਕਲ ਲੈਂਦਾਗਾ।
ਹੂੰ ਹੂੰ
ਹੈ ਮਾਮਾ ਕੀ ਕਰਨਾ? ਆ ਆ ਮੁੰਡੇ ਦੇ ਇੱਕ ਮੁੰਡਾ ਗਾ, ਇਹ ਵਿਚਾਰੀ ਆਪ ਕੰਮ ਕਰਦੀ ਹੈਗੀ, ਆਪ ਮੁੰਡਾ ਉਹ ਮੰਜੇ ਤੇ ਬੈਠਾ ਹੈਗਾ।
ਹੂੰ
ਫਿਰ ਕਿੱਥੋਂ ਦੇਵੇ ਪੈਸੇ?
ਹੂੰ
ਕਿੱਥੋਂ ਦੇਵੇ ਪੈਸੇ? ਵਿਚਾਰੀ ਕਮਾਉਂਦੀ ਹੈਗੀ, ਢਿੱਡੀ ਮਸਾ ਪੜਦਾ ਹੈਗਾ। ਤੈਨੂੰ ਪਤਾ ਮਹਿੰਗਾਈ ਕਿੰਨੀ ਹੈਗੀ।
ਹੂੰ ਹੂੰ ਹੂੰ
ਹੈ ਕੀ ਆਉਂਦਾ ਹੈ? ਅਗਲੇ ਕੀ ਪਤਾ ਕਿੰਨਾ ਕੁ ਹੁੰਦਾ, ਕਹੇ ਜਿਹਾ ਹੁੰਦਾ ਜਾਏ ਬੇਟਾ ਜਿਹੜੇ ਖਵਾਉਂਦੇ ਹੈਗੇ।
ਹਾਂ ਹੂੰ
ਹੈ ਕੀ ਪਤਾ ਵਿਆਹ ਹੈ ਕਿ ਖੰਡ ਹੈ ਕਿ ਕੀ ਹੈਗਾ।
ਹੂੰ
ਕੋਈ ਸਾਡੀ ਜੂਨ ਨਹੀਂ ਹੈਗੀ।
ਵੱਧਦਾ ਹੀ ਜਾਂਦਾ ਇਹ ਕੰਮ।
ਵੱਧਦਾ ਜਾਂਦਾ ਹੈ। ਅਮਰ ਬੇਲ ਵਾਂਗੂ ਵੱਧਦਾ, ਅਮਰ ਬੇਲ ਵਾਂਗੂ ਵੱਧਦਾ।
ਹੂੰ ਹੂੰ
ਬਸ ਪੁੱਤ, ਸਤਿ ਸ੍ਰੀ ਅਕਾਲ।
ਅੱਜ ਇਕੱਠੇ ਹੋਏ ਹੋ ਤੁਸੀਂ, ਕੀ ਪਲਾਨਿੰਗ ਹੈਗੀ? ਜਿਹੜਾ ਪਹਿਲਾਂ ਵੀ ਇਕੱਠ ਬਹੁਤ ਵਾਰੀ ਪਿੰਡ ਨੇ ਕਰਿਆ ਹਨਾ, ਤੇ ਕੀ
ਮੈਂ ਪਹਿਲਾਂ ਤਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਸਾਡੇ ਉੱਪਰ ਤੱਕ ਆਵਾਜ਼ ਉਠਾਉਣ ਆਏ ਨੇ।
ਹੂੰ
ਔਰ ਸਾਡਾ ਮੇਨ ਮੁੱਦਾ ਇਹੀ ਹੈ ਕਿ ਹੁਣ ਵੋਟਾਂ ਚੱਲ ਰਹੀਆਂ ਜੀ।
ਹੂੰ ਹੂੰ
ਇਹ ਸਾਨੂੰ ਲੇਡੀ ਨੇ ਇਹੀ ਆਵਾਜ਼ ਉਠਾਈ ਹੈ ਕਿ ਤੁਸੀਂ ਵੋਟਾਂ ਲੈਣ ਤਾਂ ਸਾਡੇ ਕੋਲੇ ਆ ਜਾਂਦੇ ਹੋ, ਉਦੋਂ ਬਾਅਦ ਸਾਡੀ ਕਿਸੇ ਨੇ ਆਵਾਜ਼ ਨਹੀਂ ਸੁਣੀ।
ਬਿਲਕੁਲ ਹੂੰ
ਕਿਉਂ ਕਈ ਇਹਦੇ ਵਿਸ਼ੇ ਤੇ ਕਈ ਵਾਰੀ ਹੀ ਇਕੱਠ ਹੋਇਆ।
ਹੂੰ
ਅਸੀਂ ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ ਇਹੀ ਕਹਿੰਦੇ ਆ ਕਿ ਤੁਸੀਂ ਅੱਜ ਸਾਡੇ ਨਾਲ ਜੁੜੀਓ, ਮੈਂ ਔਰ ਬਿੰਦੂ ਸ਼ਰਮਾ, ਔਰ ਵੀ ਜੇ ਸਾਡੇ ਨਾਲ ਚੱਲਣਗੀਆਂ ਤਾਂ ਕੁਛ ਨਾ ਕੁਛ ਤਾਂ ਵੀ ਅਸੀਂ ਫਰਕ ਪਾਵਾਂਗੇ ਜੀ।
ਹੂੰ
ਇੰਨਾ ਕੁ ਸਾਨੂੰ ਸਪੋਰਟ ਹੋਈ ਹੈ ਵੀ ਅਸੀਂ ਇਹਨਾਂ ਦੀ ਲੈ ਕੇ ਨਾ ਅੱਗੇ ਵਧਾਂਗੇ ਜੀ।
ਪਹਿਲਾਂ ਜਦੋਂ ਇਕੱਠ ਕਰਿਆ ਸੀ ਪਿੰਡ ਦੇ ਲੋਕਾਂ ਨੇ, ਉਦੋਂ ਔਰਤਾਂ ਨੇ ਅਹ, ਕਿਉਂ ਨਹੀਂ ਉਦੋਂ ਸਾਥ ਕਿਉਂ ਨਹੀਂ ਬੋਲੀਆਂ?
ਬਸ ਇਹ ਇੱਕ ਦੋ ਦਿਨ ਤੋਂ ਡਰਦੇ ਜੀ ਵੀ ਸਾਨੂੰ ਉਹ ਨਾ ਕਹਦੇ, ਉਹ ਨਾ ਕਹਦੇ, ਬਸ ਪਿੰਡਾਂ ਦੇ ਵਿੱਚ ਜੋ ਚੱਲਦਾ ਹੈ, ਡਰ ਹੈ ਜੀ।
ਹੂੰ ਹੂੰ
ਅੱਜ ਅਸੀਂ ਆਖਿਆ ਵੀ ਤੁਸੀਂ ਸਾਡੇ ਨਾਲ ਚੱਲੋਗੇ ਤਾਂ ਅਸੀਂ ਇਹਨਾਂ ਨੂੰ ਆਖਿਆ ਵੀ ਸੀ, ਬਿੰਦੂ ਸ਼ਰਮਾ ਨੇ ਔਰ ਮੈਂ, ਵੀ ਵੋਟਾਂ ਤੋਂ ਬਾਅਦ ਵੀ ਆਪਾਂ ਜੇ ਇਕੱਠ ਕਰ ਲਈਏ, ਕਿ ਤੈਨੂੰ ਪਤਾ ਵੀ ਮਤਲਬ ਉਹ ਲੱਗ ਰਿਹਾ ਅੱਗੋਂ ਰੋਪ ਲੱਗੇ ਨੇ।
ਹੂੰ ਹੂੰ। ਹੂੰ
ਇਹਨਾਂ ਨੇ ਸਾਡੀ ਗੱਲ ਨਹੀਂ ਵੀ ਕਹਿੰਦੇ ਵੀ ਸਾਡੀ ਵੋਟਾਂ ਤੋਂ ਬਾਅਦ, ਇਹ ਵੀ ਸਹੀ ਹੈ ਜੀ ਆਪਦੀ ਜਗ੍ਹਾ ਤੇ।
ਹੂੰ, ਬਿਲਕੁਲ।
ਵੋਟਾਂ ਕੋਈ ਨਹੀਂ ਸੁਣਦਾ ਜੀ।
ਹੂੰ ਹੂੰ
ਹੁਣ ਸਾਡਾ ਵੀ ਜਿੰਨਾ ਕੁ ਵੀ ਮਤਲਬ ਤਨੋਂ ਮਨੋਂ ਅਸੀਂ ਇਹਨਾਂ ਦਾ ਵਿੱਚ ਜ਼ੋਰ ਲਾਵਾਂਗੇ ਔਰ ਇਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ।
ਜੀ ਸਾਡੀ ਹੱਥ ਬੰਨ ਕੇ ਬੇਨਤੀ ਆ, ਸਾਡੇ ਨਗਰ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ। ਸਾਡੇ ਬੱਚੇ ਨਸ਼ਿਆਂ ਤੇ ਲੱਗ ਰਹੇ ਨੇ, ਘਰੇ ਬੁੜੀਆਂ ਦੇ ਢੋਲੀਆਂ ਚ ਆਟੇ ਨਹੀਂ ਛੱਡਦੀ।
ਅੱਛਾ।
ਹੱਥ ਬੰਨ ਕੇ ਬੇਨਤੀ ਹੈ, ਨਸ਼ਾ ਸਾਡੇ ਨਗਰ ਦੇ ਵਿੱਚੋਂ ਬੰਦ ਹੋਣਾ ਚਾਹੀਦਾ।
ਅੱਛਾ, ਚੋਰੀਆਂ ਚੋਰੀਆਂ ਰੋਜ਼ ਹੁੰਦੀਆਂ ਫਿਰ?
ਚੋਰੀਆਂ ਤਾਂ ਜੀ ਉਹੀ ਗੱਲ ਹੈ, ਹੁਣ ਦੁਨੀਆ ਤੇ ਜਿਹੋ ਜਿਹਾ ਮਾਹੌਲ ਚੱਲ ਰਿਹਾ ਉਹ ਤਾਂ ਚੱਲਦਾ ਹੀ ਰਹਿੰਦਾ ਹੈ।
ਹੂੰ
ਉਹ ਕੋਈ ਕਿਸੇ ਦੇ ਵੱਸ ਦੀ ਗੱਲ ਨਹੀਂ, ਨਾ ਬੱਚਿਆਂ ਦੇ ਵੱਸ ਦੀ ਹੈ ਜਦੋਂ ਨਸ਼ਿਆਂ ਤੇ ਲੱਗ ਰਹੇ ਨੇ। ਅੱਗੇ ਵਾਸਤੇ ਨਸ਼ਾ ਬੰਦ ਕਰਾਓ ਤੇ ਅਸੀਂ ਸਾਥ ਦੇਵਾਂਗੇ ਬਿੰਦੂ ਸ਼ਰਮਾ ਜੀ ਦਾ ਤੇ ਤਾਰੀ ਭੂਆ ਦਾ।
ਹੂੰ
ਸਾਡੀ ਤਾਂ ਇਹੀ ਹੱਥ ਬੰਨ ਕੇ ਬੇਨਤੀ ਆ ਵੀ ਸਾਡੇ ਪਿੰਡ 'ਚੋਂ ਚਿੱਟਾ ਖਤਮ ਹੋਣਾ ਚਾਹੀਦਾ। ਜਿਹਦੇ ਇੱਕ ਨੇ ਉਹ ਵੀ ਗਲ ਗਏ, ਜਿਹਦੇ ਦੋ ਨੇ ਉਹ ਵੀ ਗਲ ਗਏ, ਜਿਹਦੇ ਕੱਲਾ ਉਹਨਾਂ ਦਾ ਗਲ ਨਹੀਂ ਗਲਣਾ। ਕੋਈ ਚੀਜ਼ ਨਹੀਂ ਛੱਡਦੇ ਘਰੋਂ, ਮਾਮਾ ਕਿੰਨਾ ਕੁ ਚਿਰ ਦੇਣਗੇ ਨਾ। ਤੇ ਜਦੋਂ ਚੱਕਦੇ ਨੇ ਰੱਸਾ, ਫਿਰ ਜਦੋਂ ਕੋਈ ਪੈਸੇ ਨਹੀਂ ਮਾਂ ਤੇ ਚੱਕ ਕੇ ਰੱਸਾ ਲਮਕਣ ਦੀ, ਫਿਰ ਮਾਂ ਕਿੰਨਾ ਕੁ ਚਿਰ ਰੱਖੀ ਰੱਖੂਗੀ?
ਹੂੰ
ਅਗਲਾ ਤਾਂ ਘਰੋਂ ਕਮਾ ਕੇ ਘਰੇ ਧਰ ਦਿੰਦੇ, ਘਰੇ ਕੋਈ ਚੀਜ਼ ਨਹੀਂ ਮਿਲਦੀ ਤੇ ਫਿਰ ਚੱਕ ਕੇ ਰੱਸਾ ਲਮਕਣ ਦੀ, ਤੇ ਫਿਰ ਕੋਈ ਮਾਂ ਪਿਓ ਦਾ ਤਾਂ ਕੋਈ ਸਹਾਰੇ ਨਹੀਂ ਹੈਗਾ।
ਹੂੰ ਹੂੰ ਹੂੰ
ਪੜਾਉਣ ਤੇ ਲਿਖਾਉਣ ਤੇ ਇੰਨੀ ਇੰਨੀ ਕੁ ਮਜਬੂਰ ਹੁੰਦੀ ਹੈ ਮਾਂ ਪਿਓ ਦੀ ਤਾਂ।
ਹੂੰ ਹੂੰ ਹੂੰ।
ਠੀਕ ਹੈ। ਤੇ ਜਦੋਂ ਚਿੱਟਾ ਉਹਨੇ ਵੀ ਲਾ ਲਿਆ, ਉਹਨੇ ਵੀ ਲਾ ਲਿਆ, ਦਸ ਦਸ ਟੀਕੇ ਲਾ ਕੇ, ਤੇ ਫਿਰ ਮਾਂ ਪਿਓ ਦੀ ਕੋਈ ਜੂਨ ਹੁੰਦੀ ਹੈ?
ਹੂੰ। ਹੂੰ
ਪਹਿਲਾਂ ਤੁਸੀਂ ਇੰਜ ਕੋਈ ਮਾਂ ਪਿਓ ਦੀ ਜੂਨ ਹੁੰਦੀ ਹੈ?
ਸਹੀ ਹੈ, ਮਾੜਾ ਹੀ ਹੈ।
ਧੀ ਪੁੱਤ ਕਮਾਉਣ ਵਾਸਤੇ ਆਪਾਂ ਪਾਲਦੇ ਆਂ।
ਬਿਲਕੁਲ।
ਕੋਈ ਇਹ ਥੋੜੀ ਹੁੰਦਾ ਵੀ ਆਪਾਂ ਨਸ਼ੇ ਪਿੱਤੇ ਬਸ ਉਹ ਕਰ ਲੈਣੇ।
ਸਹੀ ਗੱਲ, ਸਹੀ ਹੈ।
ਚਾਰ ਵੀ ਨੇ ਗਲ ਗਏ ਤੇ ਪੰਜ ਵੀ ਗਲ ਗਏ।
ਹੂੰ।
ਜਿਹੜੀਆਂ ਟੋਲੀਆਂ ਨੇ, ਟੋਲੀਆਂ ਇੱਕ ਦੂਜੇ ਦੀ ਜਮਾ ਜਾੜੀ ਖੋ ਦਿੰਦੀਆਂ ਨੇ।
ਅੱਛਾ।
ਅਸੀਂ ਤਾਂ ਇਹੀ ਹੱਥ ਬੰਨ ਕੇ ਬੇਨਤੀ ਵੀ ਅਸੀਂ ਤਾਂ ਵੋਟਾਂ ਫੇਰ ਪਾਵਾਂਗੇ ਜੇ ਸਾਡੇ ਪਿੰਡ ਚੋਂ ਚਿੱਟਾ ਜਾਊਗਾ।
ਸਹੀ ਗੱਲ ਹੈ।
ਨਹੀਂ ਅਸੀਂ ਵੋਟਾਂ ਕਿਸੇ ਨੂੰ ਨਹੀਂ ਪਾਉਂਦੇ।
ਠੀਕ ਹੈ। ਕਿੰਨੇ ਕਿੰਨੇ ਕੁ ਘਰ ਹੋਣਗੇ ਪੀੜਤ ਆ ਜਿਹੜੇ?
ਹੁਣ ਸਾਰਾ ਪਿੰਡ ਹੀ ਆ ਰਿਹਾ ਜੀ, ਕਿਹਦੇ ਕਿਹਦੇ ਨਾਲ ਲੱਗੇ ਸੀ।
ਅੱਛਾ।
ਹਾਂ, ਸਾਰਾ ਪਿੰਡ ਹੀ ਹੈਗਾ।
ਹੂੰ
ਹੁਣ ਅਸੀਂ ਕਿਹਦਾ ਕਿਹਦਾ ਨਾਂ ਲੱਗੇ ਵੀ ਕੌਣ ਵੇਚਦਾ ਤੇ ਕੌਣ ਛੱਡਦਾ।
ਹੂੰ ਹੂੰ ਹੂੰ।
ਹਾਂ।
ਠੀਕ ਹੈ।
ਹੁਣ ਚੁੰਡਾਂ ਦੇ ਫੜਾ ਕੇ ਮੁੱਠੀਆਂ ਦੀਆਂ ਪਾਸੇ ਹਟ ਜਾਂਦੀਆਂ ਨੇ ਮਾਮਾ ਦੇ ਤੇ ਪੁੱਤ ਗਲ ਜਾਂਦਾ, ਆਪ ਢਿੱਡ ਤੇ ਹੱਥ ਧਰ ਕੇ ਦੇਖਣ ਵੀ ਕਿੰਨੀ ਕੁ ਤਕਲੀਫ ਆਉਂਦੀ ਹੈ।
ਹੂੰ
ਜਿਹਦੇ ਪੁੱਤ ਰੁੜ ਜਾਂਦੇ ਨੇ ਵੀਹ ਵੀਹ ਸਾਲ ਦੇ, ਮਾਪਿਆਂ ਦਾ ਕੋਈ ਜਿਉਣ ਪਣਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਠੀਕ ਹੈ।
ਬਿਲਕੁਲ, ਬਹੁਤ ਵੱਡਾ ਦੁੱਖ ਦੀ ਗੱਲ
ਸਾਡੀ ਤਾਂ ਆਹੀ ਹੱਥ ਬੰਨ ਕੇ ਬੇਨਤੀ ਹੈ।
ਹੂੰ ਹੂੰ ਠੀਕ ਹੈ।
ਆ ਸਾਡੀ ਤਾਂ ਇਹੀ ਹੱਥ ਬੰਨ ਕੇ ਬੇਨਤੀ ਵੀ ਸਾਡੇ ਪਿੰਡ ਚੋਂ ਚਿੱਟਾ ਖਤਮ ਹੋਣਾ ਚਾਹੀਦਾ।
ਇਹ ਤੁਸੀਂ ਮਾਤਾਵਾਂ ਤੇ ਭੈਣਾਂ ਦਾ ਜਿਹੜਾ ਦਰਦ ਆ ਉਹਨਾਂ ਨੇ ਸੁਣਾਇਆ ਹੈ। ਇਹ ਕਿਸੇ ਇੱਕ ਜਾਂ ਦੋ ਜਾਂ ਚਾਰ ਘਰਾਂ ਦਾ ਦੁੱਖ ਨਹੀਂ ਹੈ, ਇਹ ਬਹੁਤ ਸਾਰੇ ਲਿਸਟ ਲੰਮੀ ਹੈ, ਘਰ ਘਰ ਦਾ ਇਹ ਦੁਖਾਂਤ ਹੈ। ਬਹੁਤ ਸਾਰੇ ਘਰ ਹੈ ਜਿਹੜੇ ਉਹ ਖਾਲੀ ਹੋ ਗਏ ਹੈ ਤੇ ਬਹੁਤ ਸਾਰੇ ਘਰ ਇਹੋ ਜਿਹੇ ਹੈ ਜਿਹੜੇ ਜਮਾਂ ਐ ਨਸ਼ੇ ਦੇ ਘੋ- ਘੋਰੀ ਹੋ ਗਏ ਆ ਔਰ ਉਹਨਾਂ ਨੂੰ ਵੀ ਪਤਾ ਲੱਗਦਾ ਹੈ ਵੀ ਜਿਹੜਾ ਅੰਤ ਹੈ ਇਹਦਾ ਬੁਰਾ ਹੋਣ ਵਾਲਾ ਹੈ। ਪਰ ਕਿਤੇ ਨਾ ਕਿਤੇ ਜਿਹੜਾ ਔਰਤਾਂ ਸਭ ਤੋਂ ਜ਼ਿਆਦਾ ਦੁਖੀ ਹੁੰਦੀਆਂ, ਕਿਉਂਕਿ ਘਰ ਦੇ ਵਿੱਚ ਰਹਿਣਾ ਹੁੰਦਾ ਹੈ, ਇੱਕ ਮਾਂ ਹੈ, ਇੱਕ ਪਤਨੀ ਹੈ, ਉਹ ਸਭ ਤੋਂ ਜ਼ਿਆਦਾ ਦੁਖੀ ਇਸ ਨਸ਼ੇ ਦੀ ਭੇਟ ਚੜ ਰਹੀ ਹੈ। ਔਰ ਪਰਿਵਾਰ ਹੈ ਜਿਹੜਾ ਜ਼ਿਆਦਾਤਰ ਦਿਹਾੜੀ ਪਰਿਵਾਰ ਦਿਹਾੜੀ ਮਜ਼ਦੂਰੀ ਕਰਕੇ ਜਿਹੜੇ ਆਪਣੇ ਪਰਿਵਾਰ ਚਲਾ ਰਹੇ ਆ, ਤਾਂ ਕਿਤੇ ਨਾ ਕਿਤੇ ਇਹ ਇਹ ਦੁੱਖ ਹੈ ਜਿਹੜਾ ਇਹ ਘਰ ਘਰ ਇਹ ਰੋੜੀ ਦਾ ਖਾਸ ਕਰਕੇ ਤੁਹਾਨੂੰ ਤਸਵੀਰਾਂ 'ਚ ਦਿਖਾ ਸਕਦੇ ਆ। ਤੇ ਇਹ ਜਿਹੜੇ ਔਰਤਾਂ ਇਕੱਠੀਆਂ ਹੋਈਆਂ, ਇਹ ਦੁੱਖ ਨੂੰ ਬਿਆਨ ਕਰਨ ਵਾਸਤੇ ਸਰਕਾਰ ਅੱਗੋਂ ਅਪੀਲ ਕਰਦੀਆਂ ਵੀ ਜਦੋਂ ਤੁਸੀਂ ਵੋਟਾਂ ਲੈਣ ਆਉਂਦੇ ਹੋ, ਵੋਟਾਂ ਤੋਂ ਬਾਅਦ ਵੀ ਹੈ ਜਿਹੜੇ ਇਹਨਾਂ ਲੋਕਾਂ ਨੂੰ ਸੰਭਾਲੋ। ਇਹ ਨਸ਼ੇ ਦੇ ਖਿਲਾਫ ਹੈ ਜਿਹੜੇ ਮੁਹਿੰਮ ਚਲਾਈ ਹੈ, ਪ੍ਰਸ਼ਾਸਨ ਨੂੰ ਵੀ ਇਹ ਸਹੀ ਤਰੀਕੇ ਨਾਲ ਹੈ ਜਿਹੜਾ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਤੇ ਮੇਰੇ ਨਾਲ ਆਪਣੇ ਪ੍ਰਧਾਨ ਜੀ ਹੈ ਬਿੰਦੂ ਸ਼ਰਮਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਪ੍ਰਧਾਨ ਜੀ, ਅੱਜ ਇਕੱਠੇ ਹੋਏ ਹੋ ਔਰਤਾਂ ਨੂੰ, ਕੀ ਇਹ ਕੰਮ ਸਿਰੇ ਚੜੂਗਾ ਇਹਨਾਂ ਦਾ?
ਸਭ ਤੋਂ ਪਹਿਲਾਂ ਤਾਂ ਫਾਸਟ ਨਿਊਜ਼ ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ।
ਹੂੰ
ਔਰ ਮੇਰੇ ਵੀਰ ਇੰਨੀ ਦੂਰੋਂ ਸਾਡਾ ਦਰਦ ਸੁਣਨ ਆਏ ਨੇ, ਸੋ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹੂੰ
ਸਾਡੇ ਜਿਹੜਾ ਰੋੜੀ ਪਿੰਡ ਹੈ, ਇਹ ਬਹੁਤ ਹੀ ਨਸ਼ੇ ਦੀ ਦਲਦਲ ਦੇ ਵਿੱਚ ਡੁੱਬ ਚੁੱਕਿਆ ਹੈ।
ਹੂੰ
ਕੋਈ ਵੀ ਕਿਤੇ ਅੰਤ ਨਹੀਂ ਰਿਹਾ। ਸਾਨੂੰ ਇਹ ਸਮਝ ਨਹੀਂ ਆ ਰਹੀ ਅਸੀਂ ਕਿਹੜੇ ਕਿਨਾਰੇ ਤੋਂ ਸ਼ੁਰੂ ਕਰਿਆਤ ਕਰੀਏ ਵੀ ਜਿੱਥੋਂ ਅਸੀਂ ਖਤਮ ਕਰ ਸਕੀਏ।
ਹੂੰ
ਦੇਖੋ, ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਅੱਜ ਇੱਥੇ ਇਕੱਠ ਕਰ ਲਿਆ ਔਰ ਨਸ਼ਾ ਖਤਮ ਹੋ ਗਿਆ, ਇਹ ਸੰਭਵ ਨਹੀਂ ਹੈ।
ਹੂੰ ਬਿਲਕੁਲ।
ਲੇਕਿਨ ਇੰਨਾ ਜ਼ਰੂਰ ਹੈ, ਅਗਰ ਦੁਰਗਾ ਆਪਦਾ ਰੂਪ ਧਾਰਨ ਕਰ ਲੈਂਦੀ ਹੈ ਤਾਂ ਫਿਰ ਰੂਪ ਉਹਦਾ ਖਾਲੀ ਨਹੀਂ ਜਾਂਦਾ।
ਹੂੰ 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 ਹੂੰ
ਅਗਰ ਇਹ ਇਹਨਾਂ ਦੇ ਵਿੱਚ ਸਭ ਦੇ ਵਿੱਚ ਦੁਰਗਾ ਵਸੀ ਹੋਈ ਹੈ।
ਹੂੰ
ਇਹ ਬਹੁਤ ਟਾਈਮ ਤੋਂ ਜਿਹੜੀਆਂ ਮਾਤਾ ਭੈਣਾਂ ਮੇਰੇ ਕੋਲੇ ਪਹੁੰਚ ਰਹੀਆਂ ਸੀਆਂ, ਮੈਨੂੰ ਕਿਤੇ ਨਾ ਕਿਤੇ ਨਾ ਕਿਤੇ ਇਹ ਚੀਜ਼ ਲੱਗਦੀ ਸੀ ਕਿ ਹੁਣ ਇਲੈਕਸ਼ਨ ਚੱਲ ਰਿਹਾ ਹੈ, ਤਾਂ ਇਸ ਦੇ ਕਈ ਮੁੱਦੇ ਬਣ ਗਏ ਕਿ ਬਿੰਦੂ ਸ਼ਰਮਾ ਪਹਿਲਾਂ ਕਿੱਥੇ ਸੀ, ਹੁਣ ਇਲੈਕਸ਼ਨ ਟਾਈਮ ਹੀ ਮੁੱਦਾ ਕਿਉਂ ਚੁੱਕਿਆ ਹੈ?
ਹੂੰ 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 ਹੂੰ
ਕਿਉਂਕਿ ਇਹਨਾਂ ਦੇ ਦਿਮਾਗ 'ਚ ਕਿਤੇ ਨਾ ਕਿਤੇ ਇਹ ਗੱਲ ਹੈ ਕਿ ਅਗਰ ਅਸੀਂ ਹੁਣ ਇਲੈਕਸ਼ਨ ਟਾਈਮ ਬਿੰਦੂ ਸ਼ਰਮਾ ਸਾਡੇ ਨਾਲ ਚੱਲਦੀ ਹੈ, ਅਸੀਂ ਸ਼ੁਰੂ ਤੋਂ ਬਿੰਦੂ ਸ਼ਰਮਾ ਦੇ ਨਾਲ ਜਾਂਦੀਆਂ ਆਉਂਦੀਆਂ, ਤਾਂ ਅਸੀਂ ਵੀ ਇਹਨੂੰ ਕਿਤੇ ਨਾ ਕਿਤੇ ਪਰਤਿਆ ਕੇ ਦੇਖੀਏ ਕਿ ਅੱਜ ਸਾਡੇ ਨਾਲ ਖੜਦੀ ਹੈ ਜਾਂ ਨਹੀਂ ਖੜਦੀ ਹੈ।
ਹੂੰ ਸਹੀ ਸਹੀ।
ਤਾਂ ਸੋ ਮੈਂ ਇਹ ਕਹਿੰਦੀ ਹਾਂ ਵੀ ਇੱਥੇ ਸਾਡਾ ਕੋਈ ਰਾਜਨੀਤਿਕ ਮੰਚ ਨਹੀਂ ਹੈਗਾ।
ਹੂੰ
ਇਹ ਸਾਡੇ ਲਈ ਬਹੁਤ ਹੀ ਦੁਖਦਾਈ ਖਬਰ ਹੈ ਇੱਕ।
ਹੂੰ
ਸਾਡੇ ਛੋਟੇ ਛੋਟੇ ਪੁੱਤ ਅੱਜ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਡੁੱਬ ਕੇ ਖਤਮ ਹੋ ਗਏ।
ਹੂੰ ਹੂੰ
ਕਿੰਨੀਆਂ ਮਾਤਾ ਇੱਥੇ ਖੜੀਆਂ ਨੇ, ਤੁਹਾਨੂੰ ਕਿਸੇ ਦੇ ਚਿਹਰੇ ਦੀ ਮਾਤਾ ਦੀ ਰੌਣਕ ਦਿਖ ਰਹੀ ਹੈ ਇੱਥੇ?
ਹੂੰ
ਸਭ ਦੇ ਦਿਲ ਦੁਖੀ ਨੇ, ਸਭ ਦੁਖੀ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਪੁੱਤਾਂ ਦੇ ਅਸੀਂ ਕੋਈ ਸਖਤ ਕਾਨੂੰਨੀ ਕਾਰਵਾਈਆਂ ਕਰਵਾਵਾਂਗੇ।
ਹੂੰ।
ਅਸੀਂ ਆਪਣਾ ਕੰਪੇਨ ਆ ਜਿਹੜਾ ਸ਼ੁਰੂ ਕਰਾਂਗੇ, ਘਰ ਘਰ ਚੋਂ ਲੇਡੀਜ਼ਾਂ ਨਿਕਲਾਂਗੀਆਂ ਔਰ ਸੜਕਾਂ ਤੇ ਬੈਠਾਂਗੀਆਂ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਵਾਂਗੇ ਅਸੀਂ।
ਹੂੰ ਹੂੰ।
ਠੀਕ ਹੈ, ਪ੍ਰਸ਼ਾਸਨ ਤੱਕ ਸਾਡੀ ਆਵਾਜ਼ ਨੂੰ ਅਸੀਂ ਪਹੁੰਚਾਉਣ ਦਾ ਕੰਮ ਕਰਾਂਗੇ।
ਹੂੰ।
ਔਰ ਅਸੀਂ ਸਾਰਿਆਂ ਨੇ ਇੱਥੋਂ ਵਾਅਦਾ ਕੀਤਾ, ਸਾਰੀ ਲੇਡੀਜ਼ਾਂ ਨੇ, ਕਿ ਜਿੰਨੇ ਦਿਨ ਨਿਰੰਤਰ ਅਸੀਂ ਚੱਲਾਂਗੀਆਂ, ਸਾਨੂੰ ਸਭ ਦਾ ਸਾਥ ਨਾਲ ਲੈ ਕੇ ਚੱਲਾਂਗੇ।
ਹੂੰ ਹੂੰ।
ਕੱਲੀਆਂ ਲੇਡੀਜ਼ਾਂ ਵੀ ਕੁਝ ਨਹੀਂ ਕਰ ਸਕਦੇ, ਕੱਲੇ ਜੈਂਟਸ ਦੇ। ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਮੁੱਦਾ ਪਹਿਲਾਂ ਉੱਠਿਆ ਸੀ, ਬਹੁਤ ਕੋਸ਼ਿਸ਼ ਵੀ ਕੀਤੀ ਗਈ ਸੀ ਸਾਡੇ ਪੁਰਾਣੀਆਂ ਨਵੀਆਂ ਪੰਚਾਇਤਾਂ ਸਾਰਿਆਂ ਨੇ, ਲੇਕਿਨ ਉਸ ਟਾਈਮ ਇਹ ਦੁਰਗਾ ਨਾਲ ਨਹੀਂ ਚੱਲੀ।
ਹੂੰ ਹੂੰ
ਉਸ ਟਾਈਮ ਵੀ ਮੈਂ ਬਹੁਤ ਕਿਹਾ ਸੀ ਕਿ ਅਗਲਾ ਲੇਡੀਜ਼ਾਂ ਨਾਲ ਚੱਲਣਗੀਆਂ ਤਾਂ ਹੀ ਕੰਮ ਹੋਊਗਾ, ਇੱਥੇ ਗੁੱਸੇ ਦੀ ਗੱਲ ਨਹੀਂ ਹੈਗੀ ਕੋਈ ਵੀ।
ਹੂੰ
ਜਦੋਂ ਤੱਕ ਮਾਂ ਦਾ ਹੱਥ ਹੁੰਦਾ ਹੈ, ਜਦੋਂ ਮਾਂ ਕਹਿਣ ਲੱਗ ਜੇ ਨਾ ਅੱਜ ਇਹ ਰੋਂਦੀਆਂ ਨੇ, ਬੱਚੇ ਜ਼ਰੂਰ ਛੁੱਟਣਗੇ।
ਹੂੰ ਹੂੰ ਹੂੰ
ਜਦੋਂ ਕੋਈ ਕਹਿੰਦਾ ਨਾ ਘਰੇ ਜਾ ਕੇ ਕਿ ਤੇਰਾ ਬੱਚਾ ਇਹ ਕੰਮ ਕਰਦਾ ਹੈ, ਉਸ ਟਾਈਮ ਅਸੀਂ ਖੁਦ ਮੰਨਣ ਨੂੰ ਤਿਆਰ ਨਹੀਂ ਹੁੰਦੇ ਇਹ ਚੀਜ਼।
ਹੂੰ। ਹੂੰ
ਅਸੀਂ ਬੱਚੇ ਨੂੰ ਸਪੋਰਟ ਕਰਦੇ ਹਾਂ।
ਹੂੰ ਹੂੰ
ਸਾਡੇ ਜਦੋਂ ਬੱਚਾ ਹੱਥ ਚੋਂ ਨਿਕਲ ਜੇ, ਕੰਮ ਬਹੁਤ ਜ਼ਿਆਦਾ ਵਿਗੜ ਜੇ, ਫੇਰ ਸਾਨੂੰ ਪਤਾ ਚੱਲਦਾ ਕਿ ਵਾਕਿਆ ਉਹ ਸਾਨੂੰ ਸੱਚ ਕਹਿ ਰਹੇ ਸੀ।
ਹੂੰ ਹੂੰ
ਸੋ ਮੈਂ ਅੱਜ ਇਹਨਾਂ ਨੂੰ ਇਹੀ ਗੱਲ ਕੀਤੀ ਹੈ, ਭੈਣਾਂ ਨਾਲ ਇਹੀ ਅਪੀਲ ਕੀਤੀ ਹੈ ਕਿ ਮੈਂ ਤਾਂ ਤੁਹਾਡੇ ਵਿਚਕਾਰ ਖੜੀ ਹਾਂ ਔਰ ਸਾਡੇ ਕੈਂਡੀਡੇਟ ਨੇ ਦੇਸੂ ਜੋਧਾ ਜੀ, ਅਸੀਂ ਕਸਮ ਦਿੰਨੇ ਆ, ਤਨੋਂ ਮਨੋਂ ਕਸਮ ਦਿੰਨੇ ਆ ਕਿ ਅਸੀਂ ਸੋਹਾ ਪਾ ਕੇ ਤੁਹਾਡੇ ਨਾਲ ਦਿਲੋਂ ਚੱਲਾਂਗੇ।
ਹੂੰ ਹੂੰ।
ਜਿੰਨੀ ਅਸੀਂ ਸਰਕਾਰ ਦੇ ਅੱਗੇ ਗੁਹਾਰ ਲਾ ਸਕੇ, ਓਨੀ ਆਵਾਜ਼ ਅਸੀਂ ਸਰਕਾਰ ਤੱਕ ਚੱਕਾਂਗੇ। ਇਹ ਮੈਂ ਸਭ ਦੇ ਸਾਹਮਣੇ ਇੱਥੇ ਕਸਮ ਖਾ ਕੇ ਜਾਂਦੀ ਹਾਂ ਕਿ ਅਸੀਂ ਨਸ਼ੇ ਦੇ ਵਪਾਰੀ ਨਾ ਤਾਂ ਹੈਗੇ ਸੀ ਤੇ ਨਾ ਹੀ ਹੋਈਏ, ਨਾ ਕਦੀ ਅਸੀਂ ਥਾਣੇ ਦੇ ਵਿੱਚ, ਜਿਵੇਂ ਹੁਣ ਵੀਰੇ ਨੇ ਆਵਾਜ਼ ਚੱਕੀ ਸੀ ਕਿ ਥਾਣੇ 'ਚ ਛਡਾਣ ਚਲੇ ਜਾਂਦੇ ਨੇ, ਕਦੇ ਵੀ ਅੱਜ ਤੱਕ ਅਸੀਂ ਆ ਬੱਚੇ ਖੜੇ ਨੇ ਸਾਰੇ, ਨਸ਼ੇ ਵਾਸਤੇ ਕਦੇ ਵੀ ਸਾਡਾ ਕੋਈ ਰੋਲ ਨਹੀਂ ਹੋਊਗਾ। ਕੋਈ ਘਰ ਦੇ ਕੰਮ ਕਾਰ ਨੇ, ਘਰੇਲੂ ਲੜਾਈਆਂ ਨੇ, ਉਹਨਾਂ ਦੇ ਵਿੱਚ ਬਿੰਦੂ ਸ਼ਰਮਾ ਤੁਹਾਨੂੰ ਹਾਜ਼ਰ ਮਿਲੂਗੀ, ਹਰ ਸਮੇਂ ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜੀ ਹੋਊਗੀ। ਪਰ ਨਸ਼ੇ ਦੇ ਪ੍ਰਤੀ ਸਾਨੂੰ ਕਦੇ ਇਦਾਂ ਨਹੀਂ ਹੋਊਗਾ ਕਿ ਸਾਨੂੰ ਪਿੱਠ ਦਿਖਾ ਕੇ ਅਸੀਂ ਨਸ਼ੇ ਵਾਲਿਆਂ ਨਾਲ ਖੜ ਗਏ। ਉਹਨਾਂ ਦੀ ਸਾਨੂੰ ਲੋੜ ਵੀ ਨਹੀਂ, ਵੋਟਾਂ ਦੀ ਲੋੜ ਵੀ ਨਹੀਂ। ਉਹਨਾਂ ਤੋਂ ਅਸੀਂ ਵੋਟਾਂ ਮੰਗਣ ਵਾਸਤੇ ਅਸੀਂ ਇਹ ਨਹੀਂ ਕਰਦੇ ਕਿ ਹਾਂ ਇੱਥੇ ਕਹਿ ਕੇ ਬੋਲ ਗਏ, ਉੱਥੇ ਜਾ ਕੇ ਉਹਨਾਂ ਦੀ ਜੇਬ 'ਚ ਪਾਇਆ ਪੰਜ ਸੌ ਰੁਪਇਆ, ਕੋਈ ਗੱਲ ਨਹੀਂ ਵੋਟ ਪਾ ਦਿਓ। ਸਾਨੂੰ ਉਹ ਵੋਟਾਂ ਦੀ ਜ਼ਰੂਰਤ ਹੀ ਨਹੀਂ। ਅਸੀਂ ਆਪਦੇ ਪੁੱਤ ਬਚਾਣੇ ਨੇ, ਅਸੀਂ ਆਪਦਾ ਜਿਹੜੇ ਨੌਜਵਾਨ ਪੀੜ੍ਹੀ ਹੈ ਉਸ ਨੂੰ ਬਚਾਉਣਾ ਹੈ। ਹੁਣ ਅਸੀਂ ਸੜਕਾਂ ਤੇ ਉਤਰ ਚੁੱਕੇ ਹਾਂ, ਅਸੀਂ ਅਸੀਂ ਆਪਦੀ ਪਨੀਰੀ ਨੂੰ ਬਚਾ ਕੇ ਹਟਾਂਗੇ ਜੀ।
ਹੁਣ ਇੱਥੇ ਤੁਸੀਂ ਸਹੁੰ ਖਾਧੀ ਹੈ ਤੇ ਆਪਣੇ ਕਮੈਂਟ ਵੀ ਲੋਕ ਬਹੁਤ ਸਾਰੇ ਇਹ ਕਹਿਣਗੇ ਵੀ ਇਹ ਬੀਜੇਪੀ ਦਾ ਕਰਕੇ ਆ, ਜਿਹੜਾ ਵੋਟਾਂ ਦਾ ਕਰਕੇ ਆ।
ਹਾਂਜੀ।
ਇਹ ਨਾ ਹੋਵੇ ਉਸ ਤੋਂ ਬਾਅਦ ਆ ਜਿਹੜਾ ਜ਼ਰੂਰ
ਬੋਲੋ ਜੀ ਤੁਸੀਂ। ਤੁਸੀਂ ਇਹਨਾਂ ਤੋਂ ਪੁੱਛੋ,
ਜਮਾ ਸਾਥ ਦੇਵਾਂਗੇ ਨਾਲ।
ਹੁਣ ਤੁਸੀਂ ਇਹ ਦੱਸੋ, ਇਹ ਮੇਰੇ ਕੋਲ ਸਾਰੀਆਂ ਕੱਲੀ ਕੱਲੀਆਂ ਪੁੱਛੋ ਗਏ ਸੀ। ਮੈਂ ਇਹਨਾਂ ਨੂੰ ਕਿਹਾ ਸੀ ਕਿ ਵੋਟਾਂ ਤੋਂ ਬਾਅਦ ਕਰਾਂਗੇ, ਵੀ ਬਹੁਤ ਸਾਰੇ ਲੋਕ ਕਮੈਂਟ ਕਰਨਗੇ, ਕਿਉਂਕਿ ਮੈਂ ਇੱਕ ਦੇਖੋ ਉਹਦੇ ਤੇ ਬੈਠੀ ਹਾਂ ਅੱਜ ਬੀਜੇਪੀ ਦੀਆਂ। ਇੱਥੇ ਹੋਰ ਇਹਨਾਂ ਨੂੰ ਕੋਈ ਮਹਿਲਾ ਹੀ ਹੈ ਨਹੀਂ ਸਾਡੇ, ਹੋਰ ਕੋਈ ਮਹਿਲਾ ਇਹਨਾਂ ਨੂੰ ਅੱਗੇ ਲਾਉਣ ਲਈ ਹੈ ਹੀ ਨਹੀਂ। ਮਹਿਲਾ ਹੀ ਮਹਿਲਾ ਲਈ ਆਵਾਜ਼ ਉਠਾ ਸਕਦੀ ਹੈ।
ਬਿਲਕੁਲ ਬਿਲਕੁਲ।
ਕਿ ਸਾਰੇ ਕਹਿਣਗੇ ਕਿ ਬਿੰਦੂ ਸ਼ਰਮਾ ਨੇ ਹੁਣੀ ਮੁੱਦਾ ਕਿਉਂ ਚੱਕਿਆ? ਮੈਂ ਮੁੱਦਾ ਚੱਕਿਆ ਜਾਂ ਤੁਸੀਂ ਬੋਲੋ ਬਈ ਸਾਰੇ?
ਮੁੱਦਾ ਤਾਂ ਅਸੀਂ ਕਿਹਾ ਵੀ ਵੋਟਾਂ ਤੋਂ ਪਹਿਲਾਂ ਗੱਲ ਸੁਣਨਗੇ, ਉਸ ਤੋਂ ਬਾਅਦ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣਨੀ।
ਹਾਂ ਵੀ ਤੁਸੀਂ
ਤਾਂ ਅਸੀਂ ਚੱਕਿਆਗਾ। ਫਿਰ ਸਾਡੇ ਜਵਾਕ ਹੁਣ ਕੱਲ ਮੁੰਡਾ ਵੀ ਇੱਕ ਸਾਡੇ ਵਿਹੜੇ 'ਚ ਫਾਹਾ ਲੈ ਕੇ ਮੁੱਕ ਗਿਆ। ਵੀ ਜੇ ਹੁਣ ਇਹ ਸੁਧਰਨਗੇ, ਇਹਨਾਂ ਨੂੰ ਸੁਧਾਰਾਂਗੇ ਫੇਰ ਹੀ ਸੁਧਰਨਗੇ ਜੀ।
ਸਹੀ ਗੱਲ।
ਜੇ ਅਸੀਂ ਨਾ ਸੁਧਾਰਾਂਗੇ, ਗਾਹਾਂ ਸਾਡੇ ਦੂ ਬੱਚੇ ਜਿਹੜੇ ਹੋਰ ਹੋਣਗੇ ਉਹ ਵੀ ਦੇਖ ਵਿਗੜਨਗੇ।
ਜ਼ਿਆਦਾ ਹੋਰ
ਸਾਡੇ ਮਾਂ ਪਿਓ ਦੀ ਆਤਮਾ ਬਹੁਤ ਦੁਖਦੀ ਹੈ ਜਦੋਂ ਘਰੋਂ ਚੱਕ ਕੇ ਜੀ ਆਟਾ ਵੀ ਵੇਚ ਦਿੰਦੇ ਆ, ਬੱਠਲ ਬਾਲਟੀਆਂ ਵੀ ਵੇਚੀ ਜਾਂਦੇ ਆ, ਘਰਾਂ 'ਚ ਚੋਰੀਆਂ ਕਰੀ ਜਾਂਦੇ ਨੇ। ਦੱਸੋ ਅਸੀਂ ਕੀ ਕਰੀਏ?
ਹੂੰ।
ਬਾਕੀ ਰੋੜੀ
ਹੁਣ ਮੇਰੇ ਵਰਗੀ ਦਿਹਾੜੀ ਲੱਗੀ, ਮੇਰੇ ਜੇਠ ਦੇ ਮੁੰਡੇ ਨੇ ਚੱਕ ਕੇ ਮੇਰਾ ਬੱਠਲ ਹੀ ਵੇਚਤਾ ਲੈ ਦੱਸੋ।
ਹੂੰ।
ਫੇਰ ਕਰਾਂਗੇ ਕੀ? ਆਪਦੇ ਤਾਂ ਜੀ ਦੂਰ ਰਹਿ ਗਏ ਫਿਰ। ਹਾਂ,
ਜਿਹੜੀ ਪੁਲਿਸ ਹੈਗੀ ਉਹ ਚੱਕਦੀ ਪੀਣ ਵਾਲਿਆਂ ਨੂੰ ਆ, ਜਿਹੜੇ ਨਸ਼ਾ ਕਰਦੇ ਨੇ ਮੁੰਡੇ ਉਹਨਾਂ ਨੂੰ ਚੱਕਦੀ ਆ। ਜਿਹੜੇ ਮੁੰਡੇ ਵੇਚਦੇ ਨੇ ਨਸ਼ਾ ਉਹਨਾਂ ਨੂੰ ਤਾਂ ਬਾਹਰ ਦੀ ਪੁਲਿਸ ਲੈ ਕੇ ਜਾਂਦੀ ਆ ਪੰਜਾਬ ਦੀ। ਹਾਂ,
ਹੂੰ।
ਅਸੀਂ ਇਹ ਗੱਲ ਕਹਿੰਦੇ ਵੀ ਨਾਲੇ ਤਾਂ ਵੇਚਣ ਵਾਲਿਆਂ ਨੂੰ ਚੱਕਣ, ਨਾਲੇ ਪੀਣ ਵਾਲਿਆਂ ਨੂੰ ਚੱਕਣ।
ਪੀਣ ਵਾਲੇ ਮੁੰਡਿਆਂ ਨੂੰ ਚੱਕੀ ਜਾਂਦੀ ਆ ਪੁਲਿਸ।
ਇਹ ਸਾਰੇ ਮੇਰੇ ਘਰੇ
ਵੀ ਅਸੀਂ ਆ ਮੰਡੀਰ ਜਿੱਥੇ ਬੈਠੀ ਹੋਇਆ ਕਰੂਗੀ, ਅਸੀਂ ਫੋਨ ਕਰਿਆ ਕਰਾਂਗੇ ਬਸ। ਹਾਂ, ਜੇ ਇਹਨਾਂ ਨੂੰ ਕੋਈ ਤਕਲੀਫ ਆਊ, ਅਸੀਂ ਦਵਾਈ ਵੀ ਦਵਾਵਾਂਗੇ, ਇੰਨੀ ਹਾਜਤ ਵੀ ਕਰਾਂਗੇ ਅਸੀਂ।
ਬਿਲਕੁਲ। ਸਹੀ ਗੱਲ।
ਪਰ ਇਹਨਾਂ ਨੂੰ ਇਹ ਇਹ ਗੱਲ ਕਹਿਣੀ ਹੈ ਵੀ ਨਸ਼ਾ ਛੱਡਣਾ, ਨਸ਼ਾ ਨਾ ਵੇਚਣਾ ਨਾ ਖਾਣਾ।
ਹੂੰ ਹੂੰ। ਬਿਲਕੁਲ।
ਵਿੱਚ ਬੁੜੀਆਂ ਵੀ ਵੇਚਦੀਆਂ ਜੀ, ਅਸੀਂ ਬੁੜੀਆਂ ਦਾ ਵੀ ਨਾਂ ਲਵਾਂਗੇ।
ਜਦੋਂ ਕਿਸਾਨ ਯੂਨੀਅਨ ਦਾ ਮਤਲਬ ਕਿ ਕਿਸਾਨ ਦਾ ਅੰਦੋਲਨ ਚੱਲਿਆ ਸੀ, ਤਾਂ ਉਸ ਟਾਈਮ ਵੀ ਬਿੰਦੂ ਸ਼ਰਮਾ ਕਿਸਾਨ ਅੰਦੋਲਨਾਂ ਦੇ ਵਿੱਚ ਸੀ।
ਹੂੰ।
ਉੱਥੇ ਤਾਂ ਕੋਈ ਰਾਜਨੀਤਿਕ ਵੋਟ ਦਾ ਮੰਚ ਦਾ ਕੋਈ ਕਾਰਨ ਨਹੀਂ ਸੀ, ਮੈਂ ਉਸ ਟਾਈਮ ਵੀ ਨਾਲ ਸੀ।
ਜਦੋਂ ਸਾਡੇ ਇੱਥੇ ਬੀਜੇਪੀ ਦੇ ਖਿਲਾਫਤ ਹੋਈ ਸੀ, ਸਾਡੇ ਪਿੰਡ ਦੇ ਵਿੱਚੋਂ ਹੀ ਕੁਝ ਸਾਡੇ ਲੋਕਾਂ ਤੇ ਪਰਚੇ ਦਰਜ ਹੋਏ ਸੀ।
ਹੂੰ ਹੂੰ ਹੂੰ
ਬਿੰਦੂ ਨੇ ਬੀਜੇਪੀ ਦੇ ਹੁੰਦੇ ਹੋਏ ਵੀ ਦੂਜੇ ਵਰਕਰਾਂ ਦੀ, ਸਾਡੇ ਆਮ ਪਬਲਿਕ ਦੀ ਹੈਲਪ ਕੀਤੀ ਸੀ।
ਹੂੰ ਹੂੰ
ਅਸੀਂ ਸਾਡਾ ਰੂਲ ਹੈ, ਇੱਕ ਅਸੂਲ ਹੈ ਸਾਡਾ, ਅਸੀਂ ਹਰ ਤੀਕ ਹਰ ਜਗ੍ਹਾ ਰਾਜਨੀਤਿਕ ਮੰਚ ਨਹੀਂ ਚਲਾਉਂਦੇ।
ਬਿਲਕੁਲ।
ਸਾਡੇ ਇਹਨਾਂ ਦੇ ਨਾਲ ਸੰਬੰਧ ਨੇ, ਸਾਡੇ ਮੇਰੇ ਪਿੰਡ ਦੀ ਪਨੀਰੀ ਹੈ, ਮੇਰੀ ਮਾਤਾ ਨੇ, ਮੇਰੀਆਂ ਭੈਣਾਂ ਨੇ, ਮੇਰਾ ਪਿੰਡ ਹੈ ਇਹ, ਮੇਰਾ ਦੇਸ਼ ਹੈ ਇਹ। ਅਸੀਂ ਇਹਨਾਂ ਨੂੰ ਬਚਾਉਣ ਦਾ ਪੂਰਾ ਸਰਕਾਰ ਦੇ ਅੱਗੇ ਗੁਹਾਰ ਲਗਾਵਾਂਗੇ। ਤਨੋਂ ਮਨੋਂ ਕਸਮ ਖਾ ਕੇ ਕਹਿੰਦੇ ਆ ਕਿ ਅਸੀਂ ਇੱਥੇ ਕੋਈ ਰਾਜਨੀਤਿਕ ਮੰਚ ਲੈ ਕੇ ਨਹੀਂ ਚੱਲੇ। ਇਹਨਾਂ ਨੇ ਮੇਰੇ ਘਰੇ ਲਗਾਤਾਰ ਇਹ ਲੇਡੀਜ਼ਾਂ ਸਾਰੀਆਂ ਜਾ ਰਹੀਆਂ ਨੇ, ਇਹਨਾਂ ਦੀ ਜ਼ਬਾਨੀ ਪੁੱਛ ਸਕਦੇ ਹੋ। ਮੈਂ ਫਿਰ ਵੀ ਇਹਨਾਂ ਨੂੰ ਜਵਾਬ ਦਿੱਤਾ ਸੀ ਕਿ ਵੋਟਾਂ ਤੋਂ ਬਾਅਦ ਕਰਾਂਗੇ, ਲੇਕਿਨ ਇਹ ਕਹਿੰਦੇ ਵੋਟਾਂ ਤੋਂ ਬਾਅਦ ਤਾਂ ਤੁਸੀਂ ਵੋਟਾਂ ਲੈ ਕੇ ਆਪਦੇ ਪਾਸੇ ਲੱਗਦੇ ਹੋ, ਸਾਡੇ ਨਾਲ ਸਾਥ ਨਹੀਂ ਦਿੰਦੇ। ਚੱਲਣਾ ਹੈ ਤਾਂ ਸਾਡੇ ਨਾਲ ਅੱਜ ਚੱਲੋ। ਤੁਸੀਂ ਇਹਨਾਂ ਦੇ ਖੁਦ ਜ਼ਬਾਨੀ ਪੁੱਛੋ ਕਿ ਤੁਸੀਂ ਬਿੰਦੂ ਸ਼ਰਮਾ ਦੇ ਘਰੇ ਗਏ ਸੀ ਜਾਂ ਬਿੰਦੂ ਸ਼ਰਮਾ ਤੁਹਾਡੇ ਘਰੇ ਆਈ ਹੈ।
ਹੂੰ ਠੀਕ ਹੈ।
ਅਸੀਂ ਵੈਸੇ ਇਹੀ ਵਾਅਦਾ ਕਰਦੇ ਹਾਂ ਸਰਕਾਰ ਨੂੰ ਤੇ ਮਤਲਬ ਕਿ ਪ੍ਰਸ਼ਾਸਨ ਨੂੰ ਕਿ ਸਾਡਾ ਵੱਧ ਤੋਂ ਵੱਧ ਸਾਥ ਦਿਓ, ਸਾਡੇ ਬੱਚਿਆਂ ਨੂੰ ਬਚਾਓ, ਸਾਡੀ ਨਵੀਂ ਪੀੜ੍ਹੀ ਹੈ ਜਿਹੜੀ, ਇਸ ਨੂੰ ਨਸ਼ੇ ਦੀ ਦਲਦਲ ਚੋਂ ਕੱਢੋ। ਧੰਨਵਾਦ ਜੀ।
ਬਿਲਕੁਲ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇਹ ਨਾ ਜਿਹੜਾ ਮੁੱਦਾ ਹੈ, ਇਹ ਬਹੁਤ ਗੰਭੀਰ ਮੁੱਦਾ ਹੈ ਔਰ ਬਹੁਤ ਸਾਰੀਆਂ ਮਾਵਾਂ ਜਿਹੜੀਆਂ ਉਹ ਕੈਮਰੇ ਦੇ ਸਾਹਮਣੇ ਨਹੀਂ ਬੋਲਦੀਆਂ, ਕਿਉਂਕਿ ਸਾਨੂੰ ਪਤਾ ਹੈ ਪਰਿਵਾਰਕ ਝੇਪ ਵੀ ਹੁੰਦੀ ਹੈ, ਉਹਨਾਂ ਨੂੰ ਡਰ ਵੀ ਹੈ, ਘਰ ਦਾ ਵੀ ਡਰ ਹੁੰਦਾ ਹੈਗਾ। ਬਹੁਤ ਸਾਰੇ ਪਰਿਵਾਰਾਂ ਦੇ ਜਿਹੜੇ ਘਰ ਖਾਲੀ ਹੋਏ ਆ, ਉਹ ਪੀੜਤ ਪਰਿਵਾਰ ਵੀ ਹੈ। ਇਹਨਾਂ ਦੇ ਚਿਹਰਿਆਂ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ, ਇੱਕ ਮਾਂ ਹੈ ਜਿਹੜੀ ਆਪਦੇ ਪੁੱਤ ਦੀ ਅਰਥੀ ਦਾ ਦੁੱਖ ਹੈ ਜਿਹੜੇ ਉਹ ਵੀ ਸਮਝ ਸਕਦੀ ਹੈ, ਦੂਜੇ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਪਰ ਜਿਹੜੇ ਪੀੜਤ ਅੱਜ ਹੋ ਕੇ ਕਿਉਂ ਇਹਨਾਂ ਨੂੰ ਗਲੀ ਦੇ ਵਿੱਚ ਇਕੱਠੇ ਹੋਣਾ ਪਿਆ ਹੈ, ਸਰਕਾਰ ਦੇ ਅੱਗੇ ਗੁਹਾਰ ਲਾਉਣੀ ਪੈ ਰਹੀ ਹੈ। ਕੋਈ ਜ਼ਰੂਰੀ ਨਹੀਂ ਹੈ ਜਿਨ੍ਹਾਂ ਦਾ ਪਰਿਵਾਰ ਬਚਿਆ ਹੋਇਆ ਉਹਨਾਂ ਨੂੰ ਵੀ ਡਰ ਹੈ ਵੀ ਸਾਡਾ ਜੇ ਗੁਆਂਢੀ ਹੈ ਜਾਂ ਦੂਜੇ ਮਹੱਲੇ ਚੋਂ ਹੈ ਤਾਂ ਉਹਨਾਂ ਨੂੰ ਵੀ ਪਤਾ ਹੈ ਵੀ ਸਾਡਾ ਬੱਚਾ ਵੀ ਕਿਤੇ ਨਾ ਕਿਤੇ ਇਸ ਦਲਦਲ ਦੇ ਵਿੱਚ ਕਦੇ ਨਾ ਕਦੇ ਜਾਊਗਾ ਜੇ ਮਾਹੌਲ ਇਸ ਤਰ੍ਹਾਂ ਵਿਗੜਦਾ ਰਿਹਾ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਸਰਕਾਰ ਪ੍ਰਸ਼ਾਸਨ ਤੱਕ ਪਹੁੰਚੇ। ਇਸ ਸਮੱਸਿਆ ਦਾ ਜਿਹੜਾ ਹੋਰ ਲੋਕਾਂ ਨੂੰ ਵੀ ਅੱਗੇ ਆ ਕੇ ਹੱਲ ਕਰਨਾ ਚਾਹੀਦਾ ਤੇ ਜਿਹੜੇ ਛੋਟੇ ਬੱਚੇ ਆ, ਪੀੜਤ ਪਰਿਵਾਰ ਹੈ, ਉਹਨਾਂ ਨੂੰ ਬਚਾਉਣ ਲਈ ਕਦਮ ਚੱਕਣਾ ਚਾਹੀਦਾ ਹੈ ਤੇ ਕਿਸੇ ਨਾ ਕਿਸੇ ਤਰੀਕੇ ਜਾਗਰੂਕਤਾ ਕੈਂਪ ਹੈ ਜਿਹੜੇ ਉਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅ, ਲਾਉਣੇ ਚਾਹੀਦੇ ਆ ਤਾਂ ਕਿ ਨਵੀਂ ਪਨੀਰੀ ਹੈ ਜਿਹੜੀ ਉਸ ਨੂੰ ਬਚਾਇਆ ਜਾ ਸਕੇ। ਔਰ ਆਪਣੀ ਕਮੈਂਟ ਕਰਕੇ ਰਾਏ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਜੇ ਚੈਨਲ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ।